ਸੂਫੀ ਗਾਇਕ ਵਡਾਲੀ ਭਰਾਵਾਂ ਦਾ ਨਵਾਂ ਗੀਤ ਰੱਬ ਦਾ ਦੀਦਾਰ ਅੱਜ ਅੰਮ੍ਰਿਤਸਰ 'ਚ ਰਿਲੀਜ਼ ਕੀਤਾ ਗਿਆ। ਇਹ ਸੂਫੀ ਗੀਤ ਮਸ਼ਹੂਰ ਗੀਤਕਾਰ ਕਾਲਾ ਨਿਜ਼ਾਮਪੁਰ ਨੇ ਲਿਖਿਆ ਹੈ ਅਤੇ ਰਮਜ਼ ਮਿਊਜ਼ਿਕ ਕੰਪਨੀ ਨੇ ਇਸ ਨੂੰ ਰਿਲੀਜ਼ ਕੀਤਾ ਹੈ। ਗਾਣੇ ਦਾ ਵੀਡੀਓ ਸੰਦੀਪ ਸ਼ਰਮਾ ਨੇ ਬਣਾਇਆ ਹੈ ਅਤੇ ਇਸ ਵੀਡੀਓ ਨੂੰ ਅੰਮ੍ਰਿਤਸਰ 'ਚ ਹੀ ਸ਼ੂਟ ਕੀਤਾ ਗਿਆ ਹੈ। ਅੱਜ ਅੰਮ੍ਰਿਤਸਰ 'ਚ ਇਸ ਗੀਤ ਨੂੰ ਰਿਲੀਜ਼ ਕਰਨ ਮੌਕੇ ਪੂਰਨ ਚੰਦ ਵਡਾਲੀ ਅਤੇ ਪਿਆਰੇ ਲਾਲ ਵਡਾਲੀ ਪਹੁੰਚੇ ਹੋਏ ਸਨ। ਆਪਣੀ ਗਾਇਕੀ ਦਾ ਲੋਹਾ ਮਨਾਉਣ ਤੋਂ ਬਾਅਦ ਦੋਵੇਂ ਭਰਾ ਕਾਮੇਡੀ ਨਾਲ ਵੀ ਲੋਕਾਂ ਨੂੰ ਹਸਾਉਣ 'ਚ ਕੋਈ ਕਸਰ ਨਹੀਂ ਛੱਡਦੇ।
ਆਖਣ ਲੱਗਾ, ਇੰਜ ਕਰ ਵੀ ਮੈਂ ਜਰਾ ਸੌਦਾ ਸਮਾਨ ਲਿਆਉਣਾ, ਗੈਸਟ ਆਉਣ ਵਾਲੇ ਨੇ, ਮੈਂ ਸਭ ਕੁਝ ਤਿਆਰ, ਫਟਾਫਟ ਚੀਜ਼ਾਂ ਲੈ ਆਵਾਂ। ਘਰ ਦੀ ਨੇ ਭਾਂਡੇ ਲਿਆ ਕੇ ਨਾ ਫਟਾਫਟ ਸਾਰੀਆਂ ਚੀਜ਼ਾਂ ਤੇ ਮੇਜ਼ ਸਜਾ ਦਿੱਤਾ। ਅਜੇ ਗੈਸਟ ਨਹੀਂ ਸੀ ਆਏ ਤੇ ਘਰ ਵਾਲਾ ਸੌਦਾ ਲੈ ਕੇ ਆ ਗਿਆ। ਉਹਨੂੰ ਕਹਿੰਦਾ ਵੀ ਤੈਨੂੰ ਕਿਹਨੇ ਆਖਿਆ ਸੀ ਸਾਰੇ ਭਾਂਡੇ ਬਾਹਰ ਲਾ ਕੇ ਰੱਖ ਦਿੱਤੇ, ਵੀ ਸਾਰੇ ਭਾਂਡੇ ਤੂੰ ਧਰ ਦਿੱਤੇ ਨੇ ਫਟਾਫਟ, ਤੈਨੂੰ ਕਿਹਨੇ ਆਖਿਆ ਚੁੱਕ ਇੱਥੋਂ, ਚੁੱਕ ਕੇ ਲੈ ਜਾ। ਉਹ ਆਂਦੀ ਜੀ ਗੈਸਟ ਆਉਣੇ ਨੇ, ਰੋਟੀ ਪਾਣੀ ਚਾਹ ਪਾਣੀ ਕਾਹਦੇ 'ਚ ਪੀਣਗੇ? ਆਂਦਾ ਤੈਨੂੰ ਮੈਂ ਆਂਦਾ ਸਾਰੇ ਚੁੱਕ ਕੇ ਲੈ ਜਾ, ਜਿਨ੍ਹਾਂ ਤੇ ਮੈਂ ਚੁੱਕ ਕੇ ਲਿਆਂਦੇ ਉਹਨਾਂ ਪਛਾਣ ਕੇ ਲੈ ਜਾਣੇ ਨੇ।
ਦੱਸਣਯੋਗ ਹੈ ਕਿ ਪਦਮ ਸ਼੍ਰੀ ਪੂਰਨ ਚੰਦ ਵਡਾਲੀ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਵੀ ਆਪਣੀ ਕਾਮੇਡੀ ਨਾਲ ਲੋਕਾਂ ਨੂੰ ਹਸਾ ਚੁੱਕੇ ਨੇ। ਵਡਾਲੀ ਭਰਾਵਾਂ ਨੇ ਜਿੱਥੇ ਆਪਣੇ ਇਸ ਗੀਤ ਲਈ ਆਪਣੇ ਚਾਹਣ ਵਾਲਿਆਂ ਤੋਂ ਉਮੀਦ ਜਤਾਈ, ਉੱਥੇ ਹੀ ਇਹ ਵੀ ਕਿਹਾ ਕਿ ਭਾਵੇਂ ਅੱਜ ਕੱਲ੍ਹ ਸ਼ੋਰ ਸ਼ਰਾਬੇ ਵਾਲੇ ਗੀਤ ਬਹੁਤ ਜ਼ਿਆਦਾ ਆ ਰਹੇ ਨੇ, ਪਰ ਅੱਜ ਵੀ ਸੂਫੀ ਗਾਇਕੀ ਨੂੰ ਪਸੰਦ ਕਰਨ ਵਾਲੇ ਬਹੁਤ ਲੋਕ ਨੇ। ਇਸ ਗੀਤ ਦੇ ਗੀਤਕਾਰ ਨੇ ਵੀ ਆਪਣੇ ਲਿਖੇ ਗੀਤ ਨੂੰ ਵਡਾਲੀ ਭਰਾਵਾਂ ਵੱਲੋਂ ਗਾਏ ਜਾਣ ਤੇ ਮਾਣ ਮਹਿਸੂਸ ਕੀਤਾ।